ਕਣਕ ਦੀ ਹੁਣ ਤੱਕ ਦੀ ਸਭ ਤੋਂ ਵੱਧ ਝਾੜ ਦੇਣ ਵਾਲੀ ਕਿਸਮ ਜੋ ਯੂਨੀਵਰਸਿਟੀ ਦੇ ਵੱਲੋਂ ਇਸ ਸਾਲ ਰਿਲੀਜ਼ ਕੀਤੀ ਗਈ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਯੂਨੀਵਰਸਿਟੀ ਦੇ ਵੱਲੋਂ ਇਸ ਦਾ ਇੱਕ ਏਕੜ ਦੇ ਵਿੱਚੋਂ ਬੱਤੀ ਕੁਇੰਟਲ ਤੋਂ ਵੀ ਵੱਧ ਝਾੜ ਦੇਣ ਦਾ ਦਾਅਵਾ ਕੀਤਾ ਗਿਆ। ਦੇਸ਼ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਦੇ ਵੱਲੋਂ ਕਣਕ ਦੀਆਂ ਵੱਖ-ਵੱਖ ਕਿਸਮਾਂ ਦੇ ਕਰਵਾਏ ਗਏ ਮੁਕਾਬਲੇ ਜੋ ਪਿਛਲੇ ਸਾਲ ਕਰਵਾਏ ਗਏ ਸੀਗੇ, ਉਹਦੇ ਵਿੱਚ ਇਹ ਕਿਸਮ ਦੇ ਵੱਲੋਂ ਸਭ ਤੋਂ ਵੱਧ ਝਾੜ ਰਿਕਾਰਡ ਕਰਕੇ ਪਹਿਲਾ ਨੰਬਰ ਪ੍ਰਾਪਤ ਕੀਤਾ ਗਿਆ। ਇਹਦਾ ਜਿਹੜਾ ਵੱਧ ਤੋਂ ਵੱਧ ਝਾੜ ਟਰਾਇਲਾਂ ਦੇ ਵਿੱਚ ਉਨਾਸੀ ਪੁਆਇੰਟ ਛੇ ਕੁਇੰਟਲ ਇੱਕ ਹੈਕਟੇਅਰ ਦੇ ਵਿੱਚ ਦਰਜ ਕੀਤਾ ਗਿਆ, ਜਿਹੜਾ ਕਿ ਇੱਕ ਏਕੜ ਵਿੱਚ ਬੱਤੀ ਕੁਇੰਟਲ ਤੋਂ ਵੀ ਵੱਧ ਬਣਦਾ। ਇਹਦਾ ਪੋਟੈਂਸ਼ੀਅਲ ਯੀਲਡ, ਜਿਹਨੂੰ ਆਪਾਂ ਵੱਧ ਤੋਂ ਵੱਧ ਝਾੜ ਵੀ ਕਹਿੰਦੇ ਆ, ਯੂਨੀਵਰਸਿਟੀ ਦੇ ਵੱਲੋਂ ਨੱਬੇ ਕੁਇੰਟਲ ਪ੍ਰਤੀ ਹੈਕਟੇਅਰ ਦੇਣ ਦਾ ਦਾਅਵਾ ਕੀਤਾ ਜਾਂਦਾ। ਆਪਾਂ ਗੱਲ ਕਰ ਰਹੇ ਹਾਂ ਯੂਨੀਵਰਸਿਟੀ ਦੇ ਵੱਲੋਂ ਹਾਲ ਹੀ ਦੇ ਵਿੱਚ ਰਿਲੀਜ਼ ਕੀਤੀ ਗਈ ਜਿਹੜੀ ਕਣਕ ਦੀ ਨਵੀਂ ਕਿਸਮ P B W ਅੱਠ ਸੌ ਬਹੱਤਰ ਦੇ ਬਾਰੇ। ਇਸ ਦਾ ਔਸਤ ਝਾੜ ਵੀ ਜੋ ਕਿਸਾਨਾਂ ਦੇ ਖੇਤਾਂ ਦੇ ਵਿੱਚ ਟ੍ਰਾਇਲਾਂ ਦੌਰਾਨ ਆਇਆ, ਉਹ ਵੀ ਚੌਵੀ ਪੁਆਇੰਟ ਚਾਰ ਕੁਇੰਟਲ ਇੱਕ ਏਕੜ ਦੇ ਵਿੱਚੋਂ ਦਰਜ ਕੀਤਾ ਗਿਆ, ਜਿਹੜਾ ਕਿ ਯੂਨੀਵਰਸਿਟੀ ਦੀਆਂ ਹੁਣ ਤੱਕ ਦੀਆਂ ਸਾਰੀਆਂ ਕਿਸਮਾਂ ਦੇ ਵਿੱਚੋਂ ਵੱਧ ਗਿਣਿਆ ਜਾਂਦਾ। ਇਹ ਕਿਸਮ ਦੀ ਬਿਜਾਈ ਦਾ ਸਹੀ ਸਮਾਂ ਕੀ ਆ, ਕਿਸ ਸਮੇਂ ਤੇ ਸਭ ਤੋਂ ਵੱਧ ਇਹ ਝਾੜ ਦੇ ਸਕਦੀ ਆ ਅਤੇ ਕਿੰਨਾ ਇਹਦਾ ਕੱਦ ਹੈ, ਕਿੰਨੇ ਦਿਨ ਇਹ ਪੱਕਣ ਦੇ ਵਿੱਚ ਲੈਂਦੀ ਹੈ, ਇਹਦੀਆਂ ਸਾਰੀਆਂ ਖੂਬੀਆਂ ਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਆ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਜੁੜੇ ਹੋ ਚੈਨਲ ਜੰਕਸ਼ਨ ਖੇਤੀਬਾੜੀ ਦੇ ਨਾਲ। ਜੋ ਵੀ ਕਿਸਾਨ ਪਹਿਲੀ ਵਾਰ ਚੈਨਲ ਤੇ ਆਏ ਨੇ, ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ, ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਯੂਨੀਵਰਸਿਟੀ ਦੇ ਦੱਸਣ ਅਨੁਸਾਰ ਦੋ ਹਜ਼ਾਰ ਚੌਵੀ ਪੱਚੀ ਵਿੱਚ ਉੱਤਰ ਪੱਛਮੀ ਮੈਦਾਨੀ ਖੇਤਰਾਂ ਦੇ ਵਿੱਚ ਕਣਕ ਦੀਆਂ ਵੱਖ-ਵੱਖ ਕਿਸਮਾਂ ਦੇ ਕਰਵਾਏ ਮੁਕਾਬਲਿਆਂ ਦੇ ਵਿੱਚ, ਜਿਹਦੇ ਵਿੱਚ ਵੱਧ ਤੋਂ ਵੱਧ ਖਾਦਾਂ ਵਰਤ ਕੇ ਅਤੇ ਅਗੇਤੀ ਬਿਜਾਈ ਕਰਕੇ ਤੇ ਨਾਲ ਗਰੋਥ ਰੈਗੂਲੇਟਰ ਵਰਤ ਕੇ ਵੱਧ ਤੋਂ ਵੱਧ ਝਾੜ ਲਿਆ ਜਾਂਦਾ ਹੈ। ਇਸ ਮੁਕਾਬਲੇ ਦੇ ਵਿੱਚੋਂ ਇਹ ਕਿਸਮ ਨੇ D B W ਤਿੰਨ ਸੌ ਸਤਾਈ, D B W ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਜਾਂ ਫਿਰ D B W ਇੱਕ ਸੌ ਸਤਾਸੀ, ਇਹਨਾਂ ਸਾਰੀਆਂ ਕਿਸਮਾਂ ਦੇ ਨਾਲੋਂ ਹੀ ਤਕਰੀਬਨ ਵੱਧ ਝਾੜ ਦਿੱਤਾ। ਉਨਾਸੀ ਪੁਆਇੰਟ ਛੇ ਕੁਇੰਟਲ ਪ੍ਰਤੀ ਹੈਕਟੇਅਰ ਝਾੜ ਦਿੱਤਾ, ਜਿਹੜਾ ਕਿ ਬੱਤੀ ਕੁਇੰਟਲ ਤੋਂ ਵੀ ਵੱਧ ਬਣ ਜਾਂਦਾ ਇੱਕ ਕਿੱਲੇ ਦੇ ਵਿੱਚੋਂ। ਇਹਦੀ ਛੇਤੀ ਬਿਜਾਈ ਕਰਕੇ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਤੱਕ ਆਪਾਂ ਵੱਧ ਝਾੜ ਲੈ ਸਕਦੇ ਹਾਂ, ਪਰ ਪੱਚੀ ਨਵੰਬਰ ਤੱਕ ਵੀ ਇਹਦੀ ਬਿਜਾਈ ਆਪਾਂ ਕਰ ਸਕਦੇ ਹਾਂ, ਪੱਚੀ ਨਵੰਬਰ ਤੱਕ ਇਹਨੂੰ ਵਰਤ ਸਕਦੇ ਹਾਂ। ਇਹ ਅਗੇਤੀ ਬਿਜਾਈ ਦੇ ਲਈ ਸਭ ਤੋਂ ਵਧੀਆ ਕਿਸਮ ਗਿਣੀ ਜਾਂਦੀ ਹੈ। ਲੰਮੇ ਸਮੇਂ ਵਾਲੀ ਕਿਸਮ ਹੈ ਇਹ। ਪੱਕਣ ਦੇ ਲਈ ਇਹ ਬਿਜਾਈ ਤੋਂ ਲੈ ਕੇ ਪੱਕਣ ਤੱਕ ਇੱਕ ਸੌ ਬਵੰਜਾ ਦਿਨ ਲੈਂਦੀ ਹੈ, ਜਿਹੜੀ ਕਿ ਲੰਮੀ ਡਿਊਰੇਸ਼ਨ ਵਾਲੀ ਵੈਰਾਈਟੀ ਗਿਣੀ ਜਾਂਦੀ ਹੈ। ਇਹ ਕਿਸਮ ਨੂੰ ਪੀਲੀ ਕੁੰਗੀ, ਭੂਰੀ ਕੁੰਗੀ ਦਾ ਰੋਗ ਜਿਹੜਾ ਘੱਟ ਲੱਗਦਾ ਹੈ, ਮਤਲਬ ਇਹਦੇ ਵਿੱਚ ਪੀਲੀ ਕੁੰਗੀ ਅਤੇ ਭੂਰੀ ਕੁੰਗੀ ਪ੍ਰਤੀ ਜਿਹੜੀ ਸਹਿਣਸ਼ੀਲਤਾ ਦਰਮਿਆਨੀ ਹੁੰਦੀ ਹੈ ਤੇ ਪੀਲੀ ਕੁੰਗੀ, ਭੂਰੀ ਕੁੰਗੀ ਕਿਸੇ ਹੱਦ ਤੱਕ ਇਹਨੂੰ ਲੱਗ ਸਕਦੀ ਹੈ। ਇਸ ਕਰਕੇ ਇਹਨੂੰ ਆਪਾਂ ਨੂੰ ਕੋਈ ਨਾ ਕੋਈ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਪੈ ਸਕਦੀ ਹੈ। ਤੇ ਇਹ ਦਰਮਿਆਨੇ ਕੱਦ ਦੀ ਕਿਸਮ ਗਿਣੀ ਜਾਂਦੀ ਹੈ। ਇਹਦਾ ਜਿਹੜਾ ਕੱਦ ਹੈ ਸੌ ਸੈਂਟੀਮੀਟਰ ਤੱਕ ਹੁੰਦਾ। ਇਸ ਕਰਕੇ ਡਿੱਗਣ ਦੀ ਪ੍ਰੋਬਲਮ ਇਹਨੂੰ ਘੱਟ ਆਉਂਦੀ ਹੈ, ਜਿਹਦੇ ਕਰਕੇ ਇਹਦੇ ਵਿੱਚ ਵੱਧ ਝਾੜ ਦੇਣ ਦੀ ਸਮਰੱਥਾ ਬਣਦੀ ਹੈ, ਕਿਉਂਕਿ ਜਿਹੜੀਆਂ ਕਿਸਮਾਂ ਘੱਟ ਡਿੱਗਦੀਆਂ ਨੇ ਉਹਨਾਂ ਨੂੰ ਜਦੋਂ ਆਪਾਂ ਜ਼ਿਆਦਾ ਮਾਤਰਾ 'ਚ ਖਾਦਾਂ ਵਗੈਰਾ ਪਾਉਂਦੇ ਹਾਂ ਤੇ ਨਾਲ ਰੈਗੂਲੇਟਰ ਵਰਤਦੇ ਹਾਂ, ਤਾਂ ਫਿਰ ਉਹਨਾਂ ਤੋਂ ਉਹਦੀ ਪੋਟੈਂਸ਼ੀਅਲ ਯੀਲਡ ਆਪਾਂ ਲੈ ਸਕਦੇ ਹਾਂ, ਵੱਧ ਤੋਂ ਵੱਧ ਉਹਦਾ ਝਾੜ ਲੈ ਸਕਦੇ ਹਾਂ। ਤਾਂ ਇਹਦੇ 'ਚ ਇਹ ਸਮਰੱਥਾ ਬਣਦੀ ਹੈ। ਤੇ ਦਾਣੇ ਇਹਦੇ ਮੋਟੇ ਨੇ, ਵਜ਼ਨਦਾਰ ਹੁੰਦੇ ਨੇ, ਚਮਕਦਾਰ ਨੇ, ਦੇਖਣ ਦੇ ਵਿੱਚ ਕਣਕ ਬਹੁਤ ਵਧੀਆ ਲੱਗਦੀ ਹੈ। ਮੰਡੀ ਦੇ ਵਿੱਚ ਇਹਦੀ ਵਧੀਆ ਕੀਮਤ ਆਪਾਂ ਨੂੰ ਮਿਲ ਸਕਦੀ ਹੈ, ਚੰਗੀ ਕੀਮਤ ਮਿਲ ਸਕਦੀ ਹੈ। ਬਾਕੀ ਯੂਨੀਵਰਸਿਟੀ ਦੇ ਵੱਲੋਂ ਕੁੱਲ ਮਿਲਾ ਕੇ ਸਭ ਤੋਂ ਵੱਧ ਜਿਹੜਾ ਇਹਦਾ ਝਾੜ ਹੁਣ ਤੱਕ ਦੱਸਿਆ, ਔਸਤ ਝਾੜ ਜਿਹੜਾ ਦੱਸਿਆ ਜਾ ਰਿਹਾ ਜੋ ਕਿਸਾਨਾਂ ਦੇ ਖੇਤਾਂ ਦੇ ਵਿੱਚ ਚੌਵੀ ਪੁਆਇੰਟ ਚਾਰ ਕੁਇੰਟਲ ਹੈ। ਜੇਕਰ ਤੁਹਾਨੂੰ ਇਹਦਾ ਕੋਈ ਬੀਜ ਕਿਸੇ ਭਰੋਸੇਯੋਗ ਅਦਾਰੇ ਤੋਂ ਮਿਲਦਾ ਹੈ, ਭਾਵੇਂ ਤੁਸੀਂ ਯੂਨੀਵਰਸਿਟੀ ਤੋਂ ਲੈ ਸਕਦੇ ਹੋ ਜੇ ਕਿਤੋਂ ਮਿਲਦਾ, ਜਾਂ ਕੋਈ ਭਰੋਸੇਯੋਗ ਅਦਾਰਾ ਹੈ, ਜਾਂ ਕੋਈ ਤੁਹਾਡਾ ਕੋਈ ਮਿੱਤਰ ਬੇਲੀ ਹੈ ਜਿਹਦੇ ਤੋਂ ਇਹ ਇਹਦਾ ਬੀਜ ਮਿਲ ਸਕਦਾ, ਤਾਂ ਇਹ ਵੈਰਾਈਟੀ ਨੂੰ ਤੁਸੀਂ ਆਪਣੇ ਖੇਤ ਦੇ ਵਿੱਚ ਜ਼ਰੂਰ ਟਰਾਈ ਕਰੋ। ਚੰਗੇ ਝਾੜ ਵਾਲੀ ਕਿਸਮ ਇਹ ਗਿਣੀ ਜਾਂਦੀ ਹੈ। ਹਾਂ, ਇੱਕ ਗੱਲ ਜ਼ਰੂਰ ਹੈ, ਭਾਵੇਂ ਕੋਈ ਕਿੰਨੀ ਕਿਸਮ ਵਧੀਆ ਦੱਸੀ ਜਾਵੇ, ਇੱਕਦਮ ਵੱਡੇ ਏਰੀਏ ਦੇ ਵਿੱਚ ਕਦੇ ਵੀ ਬਿਜਾਈ ਨਾ ਕਰੋ। ਪਹਿਲਾਂ ਥੋੜੇ ਏਰੀਏ ਦੇ ਵਿੱਚ ਬੀਜ ਕੇ ਉਹਦੀ ਆਪਾਂ ਉਹਨੂੰ ਟਰਾਈ ਕਰ ਲਓ, ਉਹਦੇ ਟਰਾਇਲ ਲੈ ਲਓ। ਜੇਕਰ ਉਹਦੇ ਰਿਜ਼ਲਟ ਚੰਗੇ ਨੇ, ਵਧੀਆ ਰਿਜ਼ਲਟ ਮਿਲਦੇ ਨੇ, ਤਾਂ ਉਹਨੂੰ ਆਪਾਂ ਖੇਤ ਦੇ ਵਿੱਚ ਅੱਗੇ ਵਧਾ ਸਕਦੇ ਹਾਂ। ਸੋ ਇੱਕਦਮ ਵੱਡੇ ਏਰੀਏ ਦੇ ਵਿੱਚ ਕਿਸੇ ਦੇ ਕਹੇ ਸੁਣੇ ਤੇ ਹਾਂ ਜੀ ਇਹਦਾ ਇੰਨਾ ਝਾੜ ਆ, ਉਸ ਤਰ੍ਹਾਂ ਨਾ, ਕਿਉਂਕਿ ਹਰ ਕਿਸਮ ਹਰ ਖੇਤ ਦੇ ਵਾਸਤੇ ਨਹੀਂ ਬਣੀ ਹੁੰਦੀ। ਸੋ ਇੱਕ ਵਾਰੀ ਆਪਾਂ ਆਪਣੇ ਖੇਤ ਦੇ ਵਿੱਚ ਕੁਝ ਏਰੀਏ 'ਚ ਇੱਕ ਕਿੱਲੇ ਦਾ ਟਰਾਇਲ ਤੁਸੀਂ ਲਾ ਲਓ, ਜੇਕਰ ਤੁਹਾਨੂੰ ਉਹਦੇ ਵਿੱਚੋਂ ਝਾੜ ਚੰਗਾ ਮਿਲਦਾ, ਕੋਈ ਪ੍ਰੋਬਲਮ ਨਹੀਂ ਆਉਂਦੀ, ਤਾਂ ਆਪਣੇ ਅੱਗੇ ਵਾਸਤੇ ਅਗਲੇ ਪੂਰੇ ਖੇਤ ਦੇ ਵਿੱਚ ਤੁਸੀਂ ਬੀਜ ਸਕਦੇ ਹੋ। ਸੋ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।